ਵਾਹਿਗੁਰੂ ਵਾਹਿਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਕਥਾ ਹੋਰ ਸੁਣਾਉਂਦੇ ਆ। ਭਾਈ ਲਾਲ ਸਿੰਘ ਗੁਰੂ ਦਾ ਸਿੱਖ ਹੋਇਆ, ਮਿਸਤਰੀ ਸਿੱਖ। ਸਾਧ ਸੰਗਤ, ਉਹਨੇ ਬਣਾਈ ਢਾਲ, ਕਈ ਧਾਤਾਂ ਪਾ ਕੇ, ਗੈਂਡਾ, ਪਲਾਸਟਿਕ, ਲੱਕੜ, ਲੋਹਾ, ਜੋ ਬਹੁਤ ਧਾਤਾਂ ਵਿੱਚ ਪਾਈਆਂ। ਬਹੁਤ ਧਾਤਾਂ ਪਾ ਕੇ ਤੇ ਇੱਕ ਬਹੁਤ ਵਧੀਆ ਢਾਲ ਬਣਾਈ, ਜਿਹਦੇ ਵਿੱਚ ਦੀ ਨਾ ਗੋਲੀ ਲੰਘੇ, ਨਾ ਤੀਰ ਲੰਘੇ, ਨਾ ਕਿਰਪਾਨ ਲੰਘੇ, ਉਹਦੇ 'ਤੇ ਰੁਕ ਜਾਂਦੀ ਸੀ। ਉਹਨੇ ਜਦੋਂ ਬਣਾਈ, ਉਹ ਕਹਿੰਦਾ ਵੀ ਆਪਾਂ ਇਹ ਸਤਿਗੁਰੂ ਜੀ ਨੂੰ ਭੇਟਾ ਕਰੀਏ, ਇਹਦੇ ਨਾਲ ਦੀਆਂ ਹੋਰ ਬਣਾ ਕੇ ਵੀ ਸਿੱਖਾਂ ਨੂੰ ਦੇਵਾਂਗੇ, ਪਹਿਲਾਂ ਸਤਿਗੁਰੂ ਜੀ ਨੂੰ ਭੇਟਾ ਕਰੀਏ, ਸਤਿਗੁਰੂ ਨੂੰ ਦੇਈਏ ਜਾ ਕੇ। ਬੜੀ ਉਹਨੇ ਜੀ ਲਾ ਕੇ ਉਹ ਬਣਾਈ ਸੀ ਤੇ ਸਤਿਗੁਰੂ ਜੀ ਦੇ ਦਮਦਮਾ ਸਾਹਿਬ ਚਲਿਆ ਗਿਆ। ਦਮਦਮਾ ਸਾਹਿਬ ਜਾ ਕੇ ਸਾਧ ਸੰਗਤ ਤੇ ਸਤਿਗੁਰੂ ਦੇ ਚਰਨਾਂ 'ਚ ਜਾ ਬਿਰਾਜਮਾਨ ਹੋਇਆ, ਢਾਲ ਲਈ ਫਿਰਦਾ, ਦੀਵਾਨ ਲੱਗਿਆ ਹੋਇਆ, ਸਤਿਗੁਰੂ ਦੇ ਹਾਜ਼ਰ ਹੋ ਗਿਆ। ਕਹਿੰਦਾ, ਸਤਿਗੁਰੂ ਜੀ, ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮੈਂ ਆਹ ਢਾਲ ਬਣਾਈ ਆ, ਮੈਂ ਬਣਾਈ ਆ ਢਾਲ। ਵੀ ਇਹ ਢਾਲ ਮੈਂ ਬਣਾਈ ਆ, ਬਹੁਤ ਧਾਤਾਂ ਪਾ ਕੇ, ਨਾ ਤਾਂ ਇਹਦੇ ਵਿੱਚ ਦੀ ਗੋਲੀ ਲੰਘੇ, ਨਾ ਇਹਦੇ ਵਿੱਚ ਦੀ ਤੀਰ ਲੰਘੇ, ਨਾ ਇਹਦੇ ਵਿੱਚ ਤਲਵਾਰ ਵੱਜੇ, ਨਾ ਨੇਜਾ ਬਰਛਾ ਵੱਜੇ। ਸਤਿਗੁਰੂ ਜੀ ਕਹੀ ਜਾਣ, ਅੱਛਾ ਭਾਈ ਲਾਲ ਸਿੰਘ, ਇੰਨੀ ਸਖਤ ਆ ਇਹ? ਹਾਂ ਜੀ, ਬਹੁਤ ਵਧੀਆ, ਮੈਂ ਬਹੁਤ ਮੈਂ ਕਰੀਆਂ ਧਾਤਾਂ ਇਕੱਠੀਆਂ ਕਰਕੇ, ਫਿਰ ਮੈਂ ਉੱਥੋਂ ਲਿਆ, ਉੱਥੋਂ ਲਿਆ, ਉੱਥੋਂ, ਮੈਂ, ਮੈਂ, ਮੈਂ ਕਰੀ ਵਿੱਚ ਹਰੇਕ ਗੱਲ ਦੇ ਮੈਂ ਕਹੇ। ਸਤਿਗੁਰੂ ਜੀ ਕਹਿੰਦੇ, ਅੱਛਾ, ਇਉਂ ਕਰ ਲਾਲ ਸਿੰਘ, ਦਿਖਾ ਤਾਂ। ਜਦੋਂ ਸਤਿਗੁਰੂ ਨੇ ਦੇਖੀ, ਸਤਿਗੁਰੂ ਕਿਤੇ ਐਂ ਕਰਦੇ ਆ, ਕਿਤੇ ਐਂ ਕਰਦੇ ਆ, ਉਹਨੂੰ ਦੇਖਦੇ ਆ ਬਹੁਤ ਟਿਕਾ ਟਿਕਾ ਕੇ। ਦੇਖ ਕੇ ਕਹਿੰਦੇ, ਚੰਗਾ ਫਿਰ ਇਉਂ ਕਰੀਂ ਲਾਲ ਸਿੰਘ, ਕੱਲ੍ਹ ਨੂੰ ਨਾ ਆਪਾਂ ਇਹਨੂੰ ਟੈਸਟ ਕਰਾਂਗੇ, ਅਸੀਂ ਗੋਲੀ ਚਲਾਵਾਂਗੇ, ਤੂੰ ਇਹ ਲੈ ਕੇ ਖੜ੍ਹੀਂ ਸਾਹਮਣੇ ਢਾਲ, ਦੇਖਾਂਗੇ ਇਹਦੇ ਵਿੱਚ ਦੀ ਗੋਲੀ ਲੰਘਦੀ ਆ ਕਿ ਨਹੀਂ ਲੰਘਦੀ। ਕਹਿੰਦਾ ਜੀ ਸੱਤ ਵਚਨ। ਇਹ ਤਾਂ ਕਹਿ ਤਾ। ਜਦੋਂ ਇਹ ਕਹਿ ਤਾ ਤੇ ਜਦੋਂ ਸਿੱਖ ਮਿਲੇ ਨਾ ਸਾਰੇ, ਕਹਿੰਦੇ ਉਹ ਸਿੱਖ ਕਹਿੰਦੇ, ਉਹ ਭਾਈ ਲਾਲ ਸਿੰਘ, ਤੂੰ ਇਹ ਕੀ ਕਰਿਆ ਯਾਰ? ਤੂੰ ਗੁਰੂ ਸਾਹਿਬ ਨੂੰ ਕਿਹਾ ਵੀ ਚੰਗਾ ਜੀ ਸਵੇਰੇ ਮੈਂ ਲਿਆਉਂਗਾ ਤੇ ਤੁਸੀਂ ਗੋਲੀ ਲੰਘਾ ਲਿਓ, ਤੂੰ ਬਹੁਤ ਮਾੜੀ ਗੱਲ ਕਰ ਲਈ। ਸਤਿਗੁਰੂ ਜੀ ਤਾਂ ਪਰਬਤ ਚੀਰ ਦੇਣ, ਢਾਲ ਤਾਂ ਕਿਹੜੀ ਮਾਂ ਦੀ ਆ, ਤੂੰ ਦੇਖੀ ਜਾਈਂ ਕੱਲ੍ਹ ਨੂੰ ਕੀ ਕਰਦੇ ਆ। ਕਹਿੰਦਾ ਅੱਛਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਸਾਰੇ ਸਿੱਖਾਂ ਨੂੰ ਪੁੱਛਦਾ ਵੀ ਮੇਰੀ ਮਦਦ ਕਰੋ। ਉਹ ਕਹਿੰਦੇ ਵੀ ਹੁਣ ਯਾਰ ਗੁਰੂ ਸਾਹਿਬ ਦੇ ਨਾਲ ਤੇਰੀ ਵਾਰਤਾਲਾਪ ਸਿੱਧੀ ਹੋ ਗਈ, ਅਸੀਂ ਹੁਣ ਤੇਰੀ ਯਾਰ ਕੋਈ ਸਹਾਇਤਾ ਨਹੀਂ ਕਰ ਸਕਦੇ।
ਉਹ ਐਂ ਕਰਦਾ ਕਰਦਾ ਭਾਈ ਆਪਦੇ ਘਰੇ ਚਲਿਆ ਗਿਆ। ਘਰੇ ਜਾ ਵੜਿਆ। ਘਰੇ ਜਾ ਕੇ ਨਿੰਮੋ ਝਾਣਾ ਹੋ ਕੇ ਪੈ ਗਿਆ। ਜਦੋਂ ਪੈ ਗਿਆ, ਉਹਨਾਂ ਦਾ ਪਰਿਵਾਰ ਕਹਿੰਦਾ, ਪਿਤਾ ਜੀ ਕੀ ਗੱਲ, ਤੁਸੀਂ ਕਈ ਦਿਨ ਬੜੀਆਂ ਜਦੋਂ ਆਹ ਢਾਲ ਬਣਾਈ ਆ, ਕਿੰਨਾ ਤੁਸੀਂ ਭੱਜ ਭੱਜ ਕੇ ਉੱਧਰੋਂ ਸਮਾਨ ਲਿਆ, ਉੱਧਰੋਂ ਲਿਆ, ਉੱਧਰੋਂ ਲਿਆ, ਤੁਸੀਂ ਢਾਲ ਬਣਾਈ। ਅੱਜ ਤੁਸੀਂ ਸਤਿਗੁਰੂ ਜੀ ਦੇ ਜਾ ਕੇ ਆਏ ਆ, ਸਤਿਗੁਰੂ ਜੀ ਨੇ ਤੁਹਾਨੂੰ ਆਸ਼ੀਰਵਾਦ ਦਿੱਤੇ ਆ ਅਤੇ ਤੁਸੀਂ ਨਿਢਾਲ ਹੋ ਕੇ ਪੈ ਗਏ, ਵੀ ਇਹ ਕੀ ਗੱਲ? ਕਹਿੰਦਾ, ਪੁੱਤਰੋ, ਮੈਂ ਸਤਿਗੁਰੂ ਜੀ ਨੂੰ ਮੈਂ ਮੈਂ ਕਹਿ ਚੁੱਕਿਆ, ਮੈਂ ਬਣਾਈ, ਮੈਂ ਬਣਾਈ, ਇੰਨੀਆਂ ਧਾਤਾਂ ਪਾਈਆਂ, ਗੋਲੀ ਨਹੀਂ ਲੰਘਦੀ। ਜੇ ਮੈਂ ਕਹਿੰਦਾ ਸਤਿਗੁਰੂ ਜੀ ਤੁਸੀਂ ਤਾਂ ਜੋ ਕੁਛ ਮਰਜ਼ੀ ਲੰਘਾ ਸਕਦੇ ਆ, ਪਰ ਇਹ ਹੋਰ ਸਿੱਖਾਂ ਵਾਸਤੇ ਆ, ਹੋਰਨਾਂ ਵਾਸਤੇ ਆ, ਹੋਰ ਦਾ ਨਹੀਂ ਕਿਸੇ ਦਾ ਚੀਜ਼ ਲੰਘਣੀ ਇਹਦੇ ਵਿੱਚ ਦੀ, ਤੁਸੀਂ ਲੰਘਾ ਸਕਦੇ ਆ। ਵੀ ਇਹ ਗੱਲ ਤੂੰ ਕਹਿਣੀ ਸੀ। ਕਹਿੰਦਾ ਜੀ ਇਹ ਨਹੀਂ ਮੈਂ ਕਹੀ। ਕਹਿੰਦਾ ਹੁਣ ਜਦੋਂ ਸਤਿਗੁਰੂ ਜੀ ਦੀ ਲੰਘਾਉਣਗੇ ਨਾ ਗੋਲੀ ਢਾਲ ਦੇ ਵਿੱਚ ਦੀ, ਨਾ ਮੈਂ ਰਹਾਂ ਨਾ ਢਾਲ ਰਹੇ। ਸਤਿਗੁਰੂ ਜੀ ਨੇ ਗੋਲੀ ਚਲਾ ਦੇਣੀ ਆ, ਪਤਾ ਨਹੀਂ ਢਾਲ ਤੇ ਮੈਂ ਜਾਣਾ ਕਿੱਥੇ ਆ। ਬਥੇਰਾ ਕਿਹਾ ਉਹਨੇ ਵੀ ਤੂੰ ਸੱਚਖੰਡ ਨੂੰ ਜਾਏਗਾ ਯਾਰ, ਕਿਉਂ ਘਬਰਾਉਣਾ? ਕਹਿੰਦਾ ਨਹੀਂ ਯਾਰ, ਇਸ ਤਰ੍ਹਾਂ ਨਹੀਂ, ਪਿਆਰ ਨਾਲ ਸਤਿਗੁਰੂ ਲੰਘਾ ਦੇਣ। ਸਤਿਗੁਰਾਂ ਦਾ ਬੜੇ ਹਾਂ ਕਿਹਾ, ਇਹ ਗੱਲਾਂ ਕਹਿ ਕੇ ਤੋਰਿਆ ਉਹਨੂੰ ਵੀ ਸਵੇਰੇ ਕਰਾਂਗੇ ਚੈੱਕ। ਫਿਰ ਉਹਨਾਂ ਦਾ ਪਰਿਵਾਰ ਪਤਾ ਉਹਦੇ ਪੁੱਤ ਤੇ ਧੀ ਕੀ ਕਹਿੰਦੇ? ਕਹਿੰਦੇ ਪਿਤਾ ਜੀ ਘਬਰਾ ਨਾ ਤੂੰ, ਉਦੋਂ ਵੱਡੀ ਇੱਕ ਸੁਪਰੀਮ ਹੈਗੀ ਆ, ਗੁਰੂ ਸਾਹਿਬ ਦੀ ਸੁਪਰੀਮ ਹੈਗੀ ਇੱਕ। ਕਹਿੰਦਾ ਕਿਹੜੀ? ਕਹਿੰਦਾ ਪੰਜ ਪਿਆਰੇ। ਤੁਸੀਂ ਹੁਣ ਨਾ ਪੰਜਾਂ ਪਿਆਰਿਆਂ ਕੋਲੇ ਜਾਓ, ਪੰਜਾਂ ਪਿਆਰਿਆਂ ਕੋਲੇ ਦੇਗ ਲੈ ਕੇ ਜਾਓ ਅਤੇ ਪੰਜਾਂ ਪਿਆਰਿਆਂ ਕੋਲ ਵੀ ਮੇਰੀ ਹੁਣ ਸਹਾਇਤਾ ਕਰ, ਸਹਾਇਤਾ ਕਰੋ ਅਤੇ ਕੱਲ੍ਹ ਨੂੰ ਗੁਰੂ ਸਾਹਿਬ ਮੇਰੇ ਨਾਲ ਸਹੀ ਸਲਾਮਤ ਵਰਤਣ ਅਤੇ ਮੇਰੀ ਜਿਹੜੀ ਢਾਲ ਦੀ ਪ੍ਰੀਖਿਆ ਸਹੀ ਹੋ ਜਾਵੇ, ਵੀ ਤੁਸੀਂ ਇਹ ਅਰਦਾਸ ਕਰੋ। ਭਾਈ ਲਾਲ ਸਿੰਘ ਪੰਜਾਂ ਪਿਆਰਿਆਂ ਕੋਲੇ ਉੱਠ ਗਿਆ। ਪੰਜਾਂ ਪਿਆਰਿਆਂ ਨੂੰ ਕਹਿੰਦਾ ਵੀ ਆਹ ਗੱਲ ਹੈ ਅਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਹੰਕਾਰ ਕਰ ਬੈਠਾ ਵੀ ਇਹ ਢਾਲ ਮੈਂ ਐਂ ਬਣਾਈ ਹੈ, ਮੈਂ ਐਂ ਬਣਾਈ ਹੈ, ਅਤੇ ਹੁਣ ਮੈਂ ਕੀ ਕਰਾਂ? ਅਤੇ ਸਤਿਗੁਰੂ ਕਹਿੰਦੇ ਸਵੇਰੇ ਲਿਆਈਂ ਅਤੇ ਆਪਾਂ ਇਹਨੂੰ ਪਰਖ ਕਰਾਂਗੇ, ਗੋਲੀ ਚਲਾ ਕੇ ਦੇਖਾਂਗੇ। ਹੁਣ ਨਾ ਮੈਂ ਰਹਿਣਾ ਨਾ ਢਾਲ ਨੇ ਰਹਿਣਾ, ਅਤੇ ਹੁਣ ਕੀ ਕਰੀਏ? ਪੰਜ ਪਿਆਰੇ ਕਹਿੰਦੇ ਕੋਈ ਗੱਲ ਨਹੀਂ, ਬੇਫਿਕਰ ਰਹਿ, ਤੂੰ ਨਹਾ ਧੋ ਕੇ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਲਿਆ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ। ਉਹੀ ਗੱਲ ਕਰੀ ਅਤੇ ਸਾਧ ਸੰਗਤ ਪੰਜਾਂ ਪਿਆਰਿਆਂ ਕੋਲੇ ਦੇਗ ਬਣਾ ਕੇ ਲੈ ਗਿਆ। ਪੰਜਾਂ ਪਿਆਰਿਆਂ ਨੇ ਤਾਂ ਇਹ ਸੱਚੇ ਪਾਤਸ਼ਾਹ ਗਰੀਬ ਨਿਵਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਵੀ ਇਹ ਤੁਹਾਡਾ ਇੱਕ ਪਿਆਰਾ ਸਿੱਖ ਆ, ਇਹਨੇ ਬੜੀ ਵਧੀਆ ਚੀਜ਼ ਬਣਾਈ ਤੁਹਾਡੇ ਲੜਾਈਆਂ ਜੰਗਾਂ ਯੁੱਧਾਂ ਵਾਸਤੇ ਢਾਲ, ਅਤੇ ਇਹਦੀ ਪ੍ਰਵਾਨ ਕਰ ਲਓ। ਅਤੇ ਨਿਮਾਣਾ ਸਿੱਖ ਇਹ ਗਲਤੀ ਕਰ ਬੈਠਾ ਜਿਹੜਾ ਮਾਣ ਕਰ ਬੈਠਾ, ਅਰਦਾਸ ਕਰਤੀ। ਉਹ ਕਹਿੰਦੇ ਚੰਗਾ ਜਾ ਹੁਣ ਸਤਿਗੁਰੂ ਦੇ ਚਰਨਾਂ 'ਚ ਜਾ। ਭਾਈ ਲਾਲ ਸਿੰਘ ਭਾਈ ਦੂਜੇ ਦਿਨ ਦਮਦਮਾ ਸਾਹਿਬ ਪਹੁੰਚ ਗਿਆ। ਸਤਿਗੁਰੂ ਦਾ ਦੀਵਾਨ ਲੱਗਿਆ, ਸੰਗਤ ਬੈਠੀ ਹੈ। ਸੰਗਤ ਕਹਿੰਦੀ ਦੇਖਾਂਗੇ ਅੱਜ ਗੋਲੀ ਲੰਘਾਉਣਗੇ ਸਤਿਗੁਰੂ ਜੀ। ਅਤੇ ਸਤਿਗੁਰੂ ਜੀ ਕਹੀ ਆ ਗਿਆ ਲਾਲ ਸਿੰਘ ਭਾਈ, ਕਰੀਏ ਟੈਸਟ ਫਿਰ।
ਹੁਣ ਉਹ ਨਿੰਮੋ ਝਾਣਾ ਹੋਇਆ ਫਿਰਦਾ, ਐਂ ਤਾਂ ਕਹੀ ਤਾਂ ਜਾਂਦਾ, ਚਲੋ ਜੀ ਮਹਾਰਾਜ ਕਰ ਲਓ। ਹੁਣ ਖੜ੍ਹਨਾ ਪੈਣਾ, ਸਤਿਗੁਰੂ ਜੀ ਕਹਿਣ ਤੂੰ ਖੜ੍ਹ ਮੂਹਰੇ ਢਾਲ ਲੈ ਕੇ, ਅਸੀਂ ਗੋਲੀ ਚਲਾਉਂਦੇ ਹਾਂ। ਹੁਣ ਉੱਧਰ ਅਰਦਾਸ ਕਰੀ ਸੀ ਅਤੇ ਚਿੱਤ ਸੋਚਦਾ ਵੀ ਜੇ ਸਤਿਗੁਰੂ ਪੰਜਾਂ ਪਿਆਰਿਆਂ ਦੀ ਅਰਦਾਸ ਨਾ ਸਿਰੇ ਲੱਗੀ ਹੋਈ, ਮੈਨੂੰ ਤਾਂ ਸਤਿਗੁਰੂ ਜੀ ਭੜਕਾ ਦੇਣਗੇ। ਫੇਰ ਕਰੀ ਜਾਂਦਾ, ਨਹੀਂ ਯਾਰ ਸੁਪਰੀਮ ਕਹਿੰਦੇ ਆ, ਸੁਪਰੀਮ ਕੋਰਟ ਆ, ਸਤਿਗੁਰੂ ਦੀ ਪੰਜਾਂ ਦੇ ਆਖੇ ਮਹਾਰਾਜ ਲੱਗ ਜਾਂਦੇ ਆ, ਅਰਦਾਸ ਕਰੀ ਵੀ ਹੈ ਅਤੇ ਕਰਨਗੇ ਕੁਛ ਯਾਰ। ਖੜ੍ਹ ਜਾਂਦਾ ਅੱਖਾਂ ਮੀਚ ਕੇ, ਦੇਖੀ ਜਾਊ ਯਾਰ, ਮਾਲਕ ਦੀ ਕਿਰਪਾ ਹੈ। ਹੁਣ ਸਾਧ ਸੰਗਤ ਸਤਿਗੁਰੂ ਜੀ ਨਿਸ਼ਾਨਾ ਬਣਾਉਂਦੇ ਆ ਢਾਲ ਦਾ ਅਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਮੂਹਰੇ ਹੱਥ ਕਰਕੇ ਖੜ੍ਹ ਜਾਂਦੇ ਆ। ਹੁਣ ਸਤਿਗੁਰੂ ਜੀ ਬੈਠੇ ਕਿਤੇ ਐਂ ਕਰਦੇ ਆ, ਕਿਤੇ ਐਂ ਕਰਦੇ, ਕਿਤੇ ਐਂ ਕਰਦੇ, ਜਿੱਧਰ ਨੂੰ ਕਰਦੇ ਉੱਧਰ ਹੀ ਮਹਾਰਾਜ ਹੱਥ ਕਰ ਲੈਂਦੇ ਆ। ਮਹਾਰਾਜ ਕਹਿੰਦੇ, ਓਏ ਲਾਲ ਸਿੰਘ ਆ ਜਾ ਫੜ ਕੇ। ਮਹਾਰਾਜ ਕਹਿੰਦੇ, ਆ ਜਾ ਉਰੇ ਲਾਲ ਸਿੰਘ ਆ ਜਾ, ਕਿੱਥੇ ਅਰਦਾਸ ਕਰੀ ਆ ਤੂੰ? ਕਹਿੰਦਾ, ਮਹਾਰਾਜ ਮੈਨੂੰ ਬਖਸ਼ ਲਓ ਬਸ। ਚਰਨੀਂ ਡਿੱਗ ਪਿਆ। ਸੱਚਾ ਪਾਤਸ਼ਾਹ, ਮੈਂ ਤਾਂ ਪੰਜਾਂ ਪਿਆਰਿਆਂ ਕੋਲ ਅਰਦਾਸ ਕਰੀ ਏ, ਮੈਂ ਤਾਂ ਮਾਣ ਕਰ ਬੈਠਾ ਕੱਲ੍ਹ ਤੁਹਾਡੇ ਦੀਵਾਨ 'ਚ। ਤੁਸੀਂ ਤਾਂ ਪਰਬਤ ਚੀਰਦੇ ਹੋ, ਤੁਸੀਂ ਤਾਂ ਅਸਮਾਨ ਧਰਤੀ ਇੱਕ ਕਰਦੇ ਹੋ ਮਹਾਰਾਜ, ਮੈਂ ਤੁਹਾਡੇ ਮੂਹਰੇ ਮਾਣ ਕਰ ਬੈਠਾ। ਮਹਾਰਾਜ ਕਹਿੰਦੇ, ਓ ਗੁਰਸਿੱਖਾ, ਕੋਈ ਗੱਲ ਨਹੀਂ, ਚੀਜ਼ ਤੂੰ ਬਣਾਈ ਬਹੁਤ ਵਧੀਆ, ਤੇਰੀ ਮੰਨਣ ਯੋਗ ਆ, ਬਹੁਤ ਵਧੀਆ ਬਣਾਈ ਹੈ, ਤੇਰੀਆਂ ਢਾਲਾਂ ਚੱਲਿਆ ਕਰਨਗੀਆਂ ਜੰਗਾਂ ਯੁੱਧਾਂ 'ਚ। ਸ਼ਾਬਾਸ਼ ਏ ਤੇਰਾ, ਤੂੰ ਬਹੁਤ ਕਰਮਾਂ ਵਾਲਾ ਸਿੱਖ ਆ ਜਿਹੜਾ ਤੂੰ ਪੰਜਾਂ ਪਿਆਰਿਆਂ ਕੋਲੇ ਜਾ ਵੜਿਆ, ਨਹੀਂ ਤੇਰਾ ਢਾਲ ਦੇ ਵਿੱਚ ਅਸੀਂ ਗੋਲੀ ਕੱਢ ਦੇਣੀ ਸੀ। ਅੱਗੇ ਵਾਸਤੇ ਇਸ ਤਰ੍ਹਾਂ ਹੰਕਾਰ ਤੇ ਮਾਣ ਨਹੀਂ ਕਰਨਾ, ਜੋ ਕਰਨਾ ਗੁਰੂ ਦੇ ਚਰਨਾਂ 'ਚ ਆ ਕੇ ਵੀ ਸੱਚੇ ਪਾਤਸ਼ਾਹ ਪ੍ਰਵਾਨ ਕਰੋ। ਹੁਣ ਆਪਾਂ ਦੇਗ ਵੀ ਲਿਜਾਂਦੇ ਹਾਂ, ਦੇਗ ਨੂੰ ਵੀ ਇਹੀ ਕਹਿੰਦੇ ਹਾਂ, ਸੱਚੇ ਪਾਤਸ਼ਾਹ ਇਹਨੂੰ ਪ੍ਰਵਾਨ ਕਰੋ, ਤੁਹਾਡਾ ਕੀਤਾ ਹੋਇਆ ਪ੍ਰਸ਼ਾਦ ਪ੍ਰਵਾਨ ਕੀਤਾ ਹੋਇਆ ਤੇ ਸੰਗਤ 'ਚ ਵਰਤੇ। ਇਸ ਤਰ੍ਹਾਂ ਕਰਕੇ ਸਾਧ ਸੰਗਤ ਕੋਈ ਵੀ ਗੁਰੂ ਦੇ ਚਰਨਾਂ 'ਚ ਚੀਜ਼ ਲੈ ਕੇ ਜਾਣੀ ਹੈ, ਕੋਈ ਆਪਾਂ ਬਣਾਈ ਹੈ, ਕੋਈ ਘਰੇ ਦੇਣੀ ਹੈ ਚੀਜ਼ ਗੁਰੂ ਸਾਹਿਬ ਨੂੰ, ਉਹ ਪ੍ਰਵਾਨ ਕਹਿਣਾ ਵੀ ਹੇ ਸੱਚੇ ਪਾਤਸ਼ਾਹ ਸਾਡੀ ਆਹ ਚੀਜ਼ ਪ੍ਰਵਾਨ ਕਰ ਲਓ, ਅਸੀਂ ਨਿਮਾਣੇ ਸਿੱਖ ਹਾਂ, ਤੁਸੀਂ ਸਭ ਕਰਨੀਹਾਰ ਹੈ। ਤੇ ਲਾਲ ਸਿੰਘ ਨੂੰ ਜੱਫੀ ਪਾ ਲਈ ਸਤਿਗੁਰੂ ਜੀ ਨੇ। ਉਹ ਗੁਰਸਿੱਖਾ, ਤੂੰ ਕੱਲ੍ਹ ਦਾ ਹੀ ਨਹੀਂ ਜਾ ਕੇ ਟਿਕਿਆ, ਉਹ ਤੈਨੂੰ ਕੁਛ ਨਹੀਂ ਸੀ ਕਹਿਣਾ ਸੀ। ਕਹਿੰਦਾ, ਮਹਾਰਾਜ ਨਹੀਂ, ਪਰ ਮੈਨੂੰ ਫਿਰ ਵੀ ਡਰ ਲੱਗਦਾ ਸੀ। ਇਹ ਉਹ ਪੰਜ ਪਿਆਰੇ ਸਾਡੇ ਸੁਪਰੀਮ ਹੈ। ਕੱਲ੍ਹ ਤੋਂ ਵੀ ਜੇ ਕੋਈ ਗੱਲਬਾਤ ਹੋਵੇ, ਪੰਜਾਂ ਕੋਲ ਅਰਦਾਸ ਕਰਿਓ, ਪੰਜਾਂ ਨੂੰ ਲਿਆਇਓ, ਪੰਜਾਂ ਦੇ ਸਾਹਮਣੇ ਹਰ ਕੋਈ ਬੰਦਾ ਮੰਨੂ, ਪੰਜਾਂ ਨੂੰ ਪ੍ਰਵਾਨ ਹੈ। ਚਮਕੌਰ ਦੀ ਗੜ੍ਹੀ ਛੱਡੀ ਤਾਂ ਵੀ ਪੰਜਾਂ ਦੇ ਆਖੇ ਲੱਗ ਕੇ ਸਤਿਗੁਰੂ ਜੀ ਨੇ। ਇਹ ਆ ਸਾਧ ਸੰਗਤ ਗੁਰੂ ਸਾਹਿਬ ਦੇ ਨਿੰਨ ਸਿੱਖ ਤੇ ਭਾਈ ਲਾਲ ਸਿੰਘ ਦੀਆਂ ਬਣੀਆਂ ਹੋਈਆਂ ਢਾਲਾਂ ਫਿਰ ਸਤਿਗੁਰੂ ਦੇ ਸਿੱਖਾਂ ਦੇ ਵਿੱਚ ਬਹੁਤ ਪ੍ਰਚਲਿਤ ਹੋਈਆਂ। ਅੱਜ ਵੀ ਕਹਿੰਦੇ ਆ ਦਮਦਮਾ ਸਾਹਿਬ ਉਹ ਢਾਲ ਪਈ ਆ ਭਾਈ ਲਾਲ ਸਿੰਘ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।